ਔਰ ਜਟਾਣੇ ਵਰਗੇ ਬੈਠੇ ਆ, ਜਟਾਣਾ ਕਾਂਗਰਸੀ ਹੈ, ਪਰ ਇਹ ਸਾਬਕਾ ਵਿਦਿਆਰਥੀ ਹੈ। ਗੋਲਡੀ ਬੋਲ ਕੇ ਗਿਆ, ਵਿਦਿਆਰਥੀ ਹੈ। ਕੰਗ ਬੋਲ ਕੇ ਗਿਆ, ਵਿਦਿਆਰਥੀ ਰਹੇ ਆ। ਉਹਨਾਂ ਦਾ ਨਿੱਜੀ ਦਰਦ ਹੋ ਸਕਦਾ ਹੈ, ਪਰ ਪਾਰਟੀ ਨਾਤੇ ਨਾ ਕਾਂਗਰਸੀ, ਨਾ ਬੌਕਰ, ਨਾ ਬਾਦਲ। 20 ਸਾਲ ਦੇ Punjabi ਹੈ, ਵੋਟਾਂ ਪੰਜਾਬੀਆਂ ਤੋਂ ਲੈਂਦੇ ਆ, ਪਰ ਨੀਕਰ ਥੱਲੇ ਖਾਕੀ ਪਾਈ ਫਿਰਦੇ ਆ। ਅੱਜ 20 ਸਾਲ ਤੋਂ ਮੈਨੂੰ ਗੱਲ ਦਾ ਜਵਾਬ ਦਿਓ, ਇੱਥੇ ਬੰਦੇ ਬੋਲ ਕੇ ਗਏ ਆ, 20 ਸਾਲ ਦੇ ਜਿੰਨੇ ਮੁੱਖ ਮੰਤਰੀ ਰਹੇ ਆ, ਜਿੰਨੇ ਸਿੱਖਿਆ ਮੰਤਰੀ ਰਹੇ ਆ, ਜਿੰਨੇ ਮੈਂਬਰ ਰਹੇ ਆ, ਕਿਹੜਾ ਮੁੱਖ ਮੰਤਰੀ ਕਾਂਗਰਸ ਦਾ, ਕਿਹੜਾ ਬਾਦਲਾਂ ਦਾ, ਕਿਹੜਾ ਬੌਕਰ ਵਾਲਾ ਤੇ ਕਿਹੜਾ ਬੀਜੇਪੀ ਵਾਲਾ ਹੋਣਾ ਹੀ ਕੀ ਸੀ? ਜਿਹੜਾ ਬੰਦਾ ਪੰਜਾਬ ਤੇ ਰਾਜ ਕਰਦਾ ਰਿਹਾ, ਉਹ ਬੰਦਾ ਇੱਥੇ ਇੱਕ ਵੀ ਮੀਟਿੰਗ ਦੇ ਵਿੱਚ ਨਹੀਂ ਆਇਆ। ਉਹ ਭਰਾਵੋ, ਪੰਜਾਬ ਦੇ ਲੋਕੋ, ਇਹਨਾਂ ਦੇ ਕੱਲੀਆਂ ਸਿਰਾਂ ਤੇ ਪੱਗਾਂ ਦੀਂਹਦੀਆਂ, ਬੋਲਦੇ Punjabi ਐ, ਵੋਟਾਂ ਪੰਜਾਬੀਆਂ ਤੋਂ ਲੈਂਦੇ ਆ, ਪਰ ਨੀਕਰ ਥੱਲੇ ਖਾਕੀ ਪਾਈ ਫਿਰਦੇ ਆ। ਅੱਜ ਜਿੱਥੇ ਜਿੱਥੇ ਵੀ ਸਾਡੇ ਬੰਦੇ ਪੰਜਾਬ ਦੇ ਵਿੱਚੋਂ ਆ ਰਹੇ ਸੀ, ਬਹੁਤ ਥਾਈਂ ਪੰਜਾਬ ਪੁਲਿਸ ਨੇ ਰੋਕਿਆ। ਭਗਵੰਤ ਮਾਨ ਕਹਿੰਦਾ ਹੈ ਕਿ ਮੈਂ ਸੁਪਰੀਮ ਕੋਰਟ ਜਾਊਂਗਾ ਯੂਨੀਵਰਸਿਟੀ ਬਚਾਉਣ ਲਈ। ਦੂਜੇ ਪਾਸੇ ਪੰਜਾਬ ਪੁਲਿਸ ਪੰਜਾਬ ਦੇ ਬੰਦਿਆਂ ਨੂੰ ਰੋਕ ਰਹੀ ਹੈ। ਇਹ ਦੋਗਲੀ ਨੀਤੀ ਇਹਨਾਂ ਗਦਾਰਾਂ ਦੀ, ਜਿਹੜੇ ਦਿੱਲੀ ਦੇ ਦੱਲੇ ਬਣੇ ਹੋਏ ਆ। ਪਰ ਫੇਰ ਵੀ ਅਸੀਂ ਇਹਨਾਂ ਦੇ ਪੈਰਾਂ ਹੇਠਾਂ ਹੱਥ ਦਿੰਨੇ ਆ ਬਾਈ। ਇਹ ਗਲਤੀ ਸਾਡੀ ਆ, ਇਹਨਾਂ ਦੀ ਨਹੀਂ ਹੈਗੀ। ਅੱਜ ਜਟਾਣੇ ਵਰਗੇ ਬੈਠੇ ਆ, ਜਟਾਣਾ ਕਾਂਗਰਸੀ ਹੈ, ਪਰ ਇਹ ਸਾਬਕਾ ਵਿਦਿਆਰਥੀ ਹੈ। ਗੋਲਡੀ ਬੋਲ ਕੇ ਗਿਆ, ਵਿਦਿਆਰਥੀ ਹੈ। ਕੰਗ ਬੋਲ ਕੇ ਗਿਆ, ਵਿਦਿਆਰਥੀ ਰਹੇ ਆ। ਉਹਨਾਂ ਦਾ ਨਿੱਜੀ ਦਰਦ ਹੋ ਸਕਦਾ ਹੈ, ਪਰ ਪਾਰਟੀ ਨਾਤੇ ਨਾ ਕਾਂਗਰਸੀ, ਨਾ ਬੌਕਰ, ਨਾ ਬਾਦਲ। 2010 ਦੇ ਵਿੱਚ ਐਸੇ ਬਾਦਲਾਂ ਨੇ ਕੇਂਦਰ ਨੂੰ ਚਿੱਠੀ ਲਿਖੀ ਸੀਗੀ ਵੀ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਦਿਓ, ਕੇਂਦਰੀ ਯੂਨੀਵਰਸਿਟੀ ਬਣਾ ਦਿਓ। ਹੁਣ ਸੁਖਬੀਰ ਸਿੰਘ ਕੀ ਕਹਿੰਦਾ ਕਿ ਅਸੀਂ ਯੂਨੀਵਰਸਿਟੀ ਬਚਾਉਣੀ ਆ। ਯਾਰ, ਹੱਦ ਹੋ ਗਈ ਤੁਹਾਡੀ। ਆ ਭਗਵੰਤ ਮਾਨ ਨੇ ਕੀ ਕੀਤਾ? ਪੀਐਮ ਸ੍ਰੀ ਦੇ ਅਧੀਨ ਘੱਟੋ ਘੱਟ ਸੈਂਕੜੇ ਪੰਜਾਬ ਦੇ ਸਕੂਲ ਕੇਂਦਰ ਦੇ ਹਵਾਲੇ ਕਰਤੇ। ਨਵੀਂ ਸਿੱਖਿਆ ਨੀਤੀ ਜਿਹੜੀ ਪੂਰੀਆਂ ਦੱਖਣੀ ਸਟੇਟਾਂ ਨੇ, ਦੱਖਣੀ ਸੂਬਿਆਂ ਨੇ, ਪੱਛਮੀ ਬੰਗਾਲ ਨੇ ਲਾਗੂ ਨਹੀਂ ਕੀਤੀ, ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਲਾਗੂ ਕੀਤੀ ਆ। ਸਾਡੇ ਲੋਕ ਹਾਲੇ ਵੀ ਇਹਨਾਂ ਦੇ ਨਾਲ ਆ। ਸੋ ਪੰਜਾਬ ਦੇ ਲੋਕੋ, ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨੋ, ਧਰਤੀ ਛੱਡ ਕੇ ਨਾ ਭੱਜੋ ਬਾਈ।
ਬਾਹਰਲੇ ਮੁਲਕਾਂ ਨੂੰ ਨਾ ਭੱਜੋ। ਜਦੋਂ ਧਰਤੀ ਵਿਹਲੀ ਕਰ ਜਾਓਗੇ, ਇਹ ਧਰਤੀ ਦੇ ਕਬਜ਼ੇ ਵੀ ਹੋਣੇ ਆ, ਤੁਹਾਡੀਆਂ ਯੂਨੀਵਰਸਿਟੀਆਂ ਵੀ ਲੁੱਟੀਆਂ ਜਾਣਗੀਆਂ, ਤੁਹਾਡੀਆਂ ਜ਼ਮੀਨਾਂ ਵੀ ਲੁੱਟੀਆਂ ਜਾਣਗੀਆਂ। ਜ਼ਮੀਨਾਂ ਦਾ ਤੁਹਾਡੀਆਂ ਜਿਹੜੀਆਂ ਆ, ਭਗਵੰਤ ਮਾਨ ਕੀ ਕਰ ਰਿਹਾ? ਜਿੰਨੇ ਪਬਲਿਕ ਸੈਕਟਰ ਹੈ, ਜਿੰਨੀਆਂ ਸਰਕਾਰੀ ਜਾਇਦਾਦਾਂ ਸਾਰੀਆਂ ਵੇਚ ਰਿਹਾ ਹੈ। ਉਹਦੇ ਵੀ ਸਾਨੂੰ ਲੜਨ ਦੀ ਲੋੜ ਹੈ। ਸੋ ਇਸ ਕਰਕੇ ਇਹ ਪੰਜਾਬ ਨਾ ਛੱਡ ਕੇ ਜਾਓ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ।
ਖਾਲਸਾ ਪੰਥ ਸਦਾ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਅਸੀਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਾਂ ਦੇ ਵਾਰਸ ਹੈ, ਜੋ ਯੂਨੀਵਰਸਿਟੀ ਦੇ ਵਿੱਚ ਉਹ ਆਪ ਦਿੱਲੀ ਦੇ ਆਕਾ ਜਿਹੜੇ ਉੱਥੇ ਬੈਠੇ ਨੇ, ਸਰਕਾਰਾਂ ਜਿਹੜੀਆਂ ਚਲਾ ਰਹੇ ਨੇ, ਸਾਡੇ ਉੱਤੇ ਜ਼ਬਰਦਸਤੀ ਆਪਣੀ ਖਾਕੀ ਨਿੱਕਰ ਜਿਹੜੀ ਲਹਿਰਾਉਣਾ ਚਾਹੁੰਦੇ ਨੇ, ਉਹ ਸੁਣ ਲੈਣ, ਲੱਲੀ ਸੱਲੀ ਖਹਿਣ ਨਹੀਂ ਦੇਣੀ, ਖਾਕੀ ਨਿੱਕਰ ਇੱਥੇ ਰਹਿਣ ਨਹੀਂ ਦੇਣੀ। ਜਿੰਨਾ ਚਿਰ ਇਹ ਪ੍ਰੋਟੈਸਟ ਚੱਲੂਗਾ, ਅਸੀਂ ਇਹਨਾਂ ਨੌਜਵਾਨਾਂ ਦੇ ਨਾਲ ਹੈ। ਇਹ ਸਾਡੇ ਬੱਚੇ ਨੇ, ਅਸੀਂ ਮਰਦੇ ਦਮ ਤੱਕ ਲੜਦੇ ਰਹਾਂਗੇ। ਜਿੱਤ ਉਹਨਾਂ ਦੀ ਹੁੰਦੀ ਆ ਜਿਹੜੇ ਸੰਘਰਸ਼ ਕਰਦੇ ਨੇ, ਜਿਹੜੇ ਲੜਦੇ ਨੇ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ, ਸਾਡੀ ਹੈ, ਇਹ ਚੰਡੀਗੜ੍ਹ ਵੀ ਸਾਡਾ ਹੈ। ਤੇ ਦਿੱਲੀ ਦੇ ਹੁਕਮਰਾਨਾਂ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਨਾਕੇ ਸਾਨੂੰ ਨਹੀਂ ਰੋਕ ਸਕਦੇ। ਇਹ ਪੰਜਾਬ ਦੇ ਅਣਖ ਦੀ ਗੱਲ, ਹੋਂਦ ਦੀ ਗੱਲ ਜਦੋਂ ਆ ਗਈ, ਹੁਣ ਸਾਡੀ ਅਣਖ ਤੇ ਹੋਂਦ ਦੀ ਗੱਲ ਹੈ ਤੇ ਅਸੀਂ ਇਹ ਲੜਾਈ ਜਿੱਤ ਕੇ ਰਹਾਂਗੇ। ਜਿਹੜੇ ਤੁਸੀਂ ਤੁਹਾਡੇ ਖੋਡੇ ਤੁਹਾਨੂੰ ਟੇਕਣੇ ਪੈਣਗੇ, ਜਿਵੇਂ ਤੁਸੀਂ ਪਹਿਲਾਂ ਟੇਕੇ ਸੀਗੇ। ਝੂਲਦੇ ਨਸਾਹ ਰਹਿਣ ਪੰਥ ਰਾਜ ਕਰੇਗਾ, ਰਾਜ ਕਰੇਗਾ, ਇਹ ਖਾਲਸਾ ਪੰਥ ਹਮੇਸ਼ਾ ਰਾਜ ਕਰੇਗਾ। ਇਹ ਸਾਡੀ ਧਰਤੀ ਹੈ, ਚੰਡੀਗੜ੍ਹ ਸਾਡਾ ਹੈ, ਪੰਜਾਬ ਸਾਡਾ ਹੈ, ਤੇ ਤੁਸੀਂ ਇੱਥੇ ਸਾਡੇ ਉੱਤੇ ਆਵਰ ਤੇ ਜ਼ਬਰਦਸਤੀ ਤੁਹਾਡੇ ਕਾਨੂੰਨ ਅਸੀਂ ਨਹੀਂ ਲਾਗੂ ਹੋਣ ਦੇਣੇ। ਅਸੀਂ ਇਹਨਾਂ ਨੌਜਵਾਨਾਂ ਨਾਲ, ਭਾਈ ਅਸ਼ਮੀਤ ਸਿੰਘ ਖੜੇ ਨੇ, ਇਹਨਾਂ ਦੇ ਸਾਥੀ ਖੜੇ ਨੇ, ਮੈਂ ਨਾਂ ਨਹੀਂ ਜਾਣਦਾ, ਇਹ ਸਾਡੇ ਬੱਚੇ ਨੇ। ਜਦ ਤੱਕ ਇਹਨਾਂ ਸੰਘਰਸ਼ ਲੜੂਗਾ ਚੱਲੂਗਾ, ਜਦ ਤੱਕ ਅਸੀਂ ਜਿੱਤਦੇ ਨਹੀਂ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਾਲਸਾ ਪੰਥ ਖੜਾ ਹੈ। ਮਜ਼ਲੂਮਾਂ ਗਰੀਬਾਂ ਦੀ ਖਾਤਰ ਅਸੀਂ ਲੜਦੇ ਹਾਂ। ਜਿੱਥੇ ਹੱਕ ਸੱਚ ਦੀ ਲੜਾਈ ਹੋਵੇ, ਉੱਥੇ ਜਾ ਕੇ ਖੜਦੇ ਹਾਂ ਤੇ ਖੜੇ ਰਹਾਂਗੇ। ਸਰਕਾਰ ਅੱਜ ਸੁਣ ਲਵੇ, ਕੱਲ ਸੁਣ ਲਵੇ, ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿੰਨਾ ਚਿਰ ਸਾਡੇ ਮਸਲੇ ਨਹੀਂ ਹੱਲ ਹੁੰਦੇ, ਅਸੀਂ ਇਸੇ ਤਰ੍ਹਾਂ ਹਿੱਕ ਡਾ ਕੇ ਇਹ ਨੌਜਵਾਨਾਂ ਨਾਲ ਖੜਾਂਗੇ।
ਉਸ ਦਿਨ ਵੀ ਅਸੀਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਇਹ ਤਾਂ ਸ਼ਾਂਤੀਪੂਰਵਕ ਪ੍ਰੋਟੈਸਟ ਹੈ, ਡੈਮੋਕ੍ਰੇਸੀ ਆ। ਇੱਕ ਮਿੰਟ, ਡੈਮੋਕ੍ਰੇਸੀ ਦੇ ਵਿੱਚ ਕੋਈ ਵੀ ਸਟੂਡੈਂਟ ਆਪਣੀ ਗੱਲ ਰੱਖ ਸਕਦਾ ਹੈ। ਤੇ ਜਦੋਂ ਅਸੀਂ ਰਾਤ ਵੀ ਗੱਲ ਰੱਖਣ ਦੀ ਗੱਲ ਕੀਤੀ, ਅੱਜ ਵੀ ਕੀਤੀ, ਤੁਸੀਂ ਹੁਣ ਵੀ ਦੇਖਿਆ ਵਧੀਆ ਪਿਆਰ ਨਾਲ ਬੱਚੇ ਆਪਣਾ ਰਾਈਟਸ ਲਈ ਲੜ ਰਹੇ ਨੇ, ਇਹ 'ਚ ਤਾਂ ਕੋਈ ਗੱਲ ਨਹੀਂ। ਤਾਂ ਅੱਜ ਸਵੇਰੇ ਵੀ ਜਿਹੜੀਆਂ ਵੀਡੀਓਜ਼ ਤੁਹਾਡੇ ਕੈਮਰਿਆਂ ਦੇ ਥਰੂ ਅਸੀਂ ਦੇਖੀਆਂ ਜਾਂ ਜਿੰਨੀ ਸਾਡੇ ਸਟੂਡੈਂਟ ਨਾਲ ਗੱਲ ਹੋਈ, ਤਾਂ ਉਹ ਵੀ ਸਾਰੀਆਂ ਗੱਲਾਂ ਲਗਭਗ ਮੰਦਭਾਗੀਆਂ ਸੀ, ਨਹੀਂ ਸੀ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ। ਅਜੇ ਵੀ ਜਿਹੜੀ ਸਾਨੂੰ ਇਨਫੋਰਮੇਸ਼ਨ ਉਹ ਇਹ ਆਈ ਆ ਕਿ ਬੜੇ ਲੋਕ ਜਿਹੜੇ ਚੰਡੀਗੜ੍ਹ ਆਉਣਾ ਚਾਹੁੰਦੇ ਨੇ, ਚੰਡੀਗੜ੍ਹ ਪ੍ਰਸ਼ਾਸਨ ਨੇ, ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਐਂਟਰੀ ਨਹੀਂ ਕਰਨ ਦਿੱਤਾ ਚੰਡੀਗੜ੍ਹ। ਇਹ ਵੀ ਗੱਲਾਂ ਬੜੀਆਂ ਗਲਤ ਨੇ, ਨਹੀਂ ਹੋਣਾ ਚਾਹੀਦਾ। ਤਾਂ ਅਸੀਂ ਤਾਂ ਵਾਰੀ-ਵਾਰੀ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ ਕਿ ਜੇ ਕੋਈ ਬੱਚੇ ਆਪਣੇ ਰਾਈਟਸ ਦੇ ਵਾਸਤੇ ਗੱਲ ਕਰ ਰਹੇ ਨੇ ਤਾਂ ਉਹਨਾਂ ਨੂੰ ਆਪਣੀ ਗੱਲ ਕਰਨੀ ਚਾਹੀਦੀ ਆ।
ਐਮਐਲਏ ਸਾਹਿਬ,
ਉਦੋਂ ਬਾਅਦ ਚ ਬਾਕੀ ਜੇ ਕੋਈ ਇੱਥੇ ਕੋਈ ਗੜਬੜ ਹੁੰਦੀ ਆ ਤਾਂ ਫਿਰ ਆਪਾਂ ਉਹਦੇ ਜਵਾਬਦੇਹ ਹੋਵਾਂਗੇ, ਉਦੋਂ ਪਹਿਲਾਂ ਤਾਂ ਆਪਾਂ ਰੋਕ ਨਹੀਂ ਸਕਦੇ ਕਿਸੇ ਨੂੰ।
ਇੱਕ ਸਵਾਲ ਇਹ ਵੀ ਹੈ, ਇੱਕ ਸਵਾਲ ਹੈ ਕਿ ਤੁਸੀਂ ਮੰਨਦੇ ਹੋ ਨਾ ਸ਼ਾਂਤੀਪੂਰਵਕ ਸੀਗਾ ਸਾਰਾ ਕੁਝ, ਬੱਚਿਆਂ ਨੂੰ ਜਾਣ ਦੇਣਾ ਚਾਹੀਦਾ ਸੀ ਅੰਦਰ?
ਬਿਲਕੁਲ, ਮੈਂ ਤਾਂ ਕਹਿੰਦਾ ਅਸੀਂ ਬਿਲਕੁਲ ਗਲਤ ਹੋਇਆ।
ਲਾਠੀਚਾਰਜ ਗਲਤ ਹੋਇਆ?
ਮਤਲਬ ਤੁਸੀਂ ਇੱਕ ਸਟੂਡੈਂਟ ਨੇ ਜਿਹੜੇ ਕਿ ਆਪਣੇ ਸਹੀ ਹੱਕ ਮੈਂ ਤਾਂ ਕਹਿ ਰਿਹਾ ਕਿਉਂਕਿ ਤੁਸੀਂ ਵੀ ਮੋਹਰ ਲਾਤੀ ਯਾਰ, ਸੈਂਟਰ ਨੇ, ਕੇਂਦਰ ਨੇ ਮੋਹਰ ਲਾਤੀ, ਭਾਜਪਾ ਨੇ ਮੋਹਰ ਲਾਤੀ ਵੀ ਬੱਚੇ ਸਹੀ ਸੀਗੇ।
ਚੱਢਾ ਸਾਹਿਬ ਨੂੰ ਕਿਹਾ ਕਿ ਪਰਮਿਸ਼ਨ ਦਿਖਾਓ ਚੰਡੀਗੜ੍ਹ ਆਉਣ ਦੀ।
ਤੁਸੀਂ ਮੰਨ ਗਏ ਨਾ ਉਹਨਾਂ ਦੀਆਂ ਗੱਲਾਂ ਨੂੰ। ਜੇ ਤੁਸੀਂ ਮੰਨ ਗਏ ਤਾਂ ਫਿਰ ਜੇ ਉਹਦੇ ਆਪਣੀ ਗੱਲ ਕਰਨਾ ਚਾਹੁੰਦੇ ਆ, ਜਿਹੜੀ ਕਿ 10 ਤਰੀਕ ਦੀ ਕਾਲ ਪਹਿਲਾਂ ਦੀ ਹੋਈ ਹੋਈ ਆ, ਤੇ ਫਿਰ ਲਾਠੀ ਚਾਰਜ ਤਾਂ ਕਰਨਾ ਹੀ ਨਹੀਂ ਬਣਦਾਗਾ।
ਲੱਗਦਾ ਕਿ ਜਿਸ ਤਰੀਕੇ ਦੇ
ਸਟੂਡੈਂਟਸ ਕਹਿ
ਜਿਹੜਾ
ਨਾਲ।
ਰਹੇ ਨੇ ਕਿ ਫਿਰ ਜੇ ਤੁਸੀਂ ਇਹ ਚੀਜ਼ ਮੰਨਦੇ ਹੋ, ਫਿਰ ਪੰਜਾਬ ਪੁਲਿਸ ਕਿਉਂ ਆਈ ਹੈ ਇੱਥੇ?
ਇੱਕ
ਪੰਜਾਬ ਪੁਲਿਸ ਵੀ ਐਕਸਟਰਾ ਲਾਈ ਗਈ ਹੈ, ਹੁਣ ਫੋਰਸ ਆ ਗਈ ਹੈ ਉਹਨਾਂ
ਇਹ ਤੁਹਾਡੇ ਸਹਿਯੋਗ
ਨਹੀਂ
ਦੀ।
ਲਈ ਹੈ ਜਾਂ ਤੁਹਾਡੀ ਸੇਫਟੀ ਲਈ
ਸਾਡੀ
ਸਟੂਡੈਂਟ ਕਹਿ ਰਹੇ ਨੇ ਕਿ
ਹੈ ਜੀ?
ਜਿਹੜੀ ਪੰਜਾਬ ਪੁਲਿਸ, ਮੈਂ ਕੱਲ ਪ੍ਰੋਮਿਸ ਕੀਤਾ ਸੀਗਾ, ਉਦੋਂ ਪਹਿਲਾਂ ਵੀ ਪ੍ਰੋਮਿਸ ਕੀਤਾ ਸੀ ਵੀ ਜੇਕਰ ਬੱਚਾ ਕੋਈ ਆਪਣੇ ਰਾਈਟਸ ਦੇ ਲਈ ਕਿਤੇ ਵੀ ਧਰਨਾ ਦਿੰਦਾ ਤਾਂ ਪੰਜਾਬ ਪੁਲਿਸ ਉਹਨੂੰ ਕਦੇ ਨਹੀਂ ਰੋਕੂਗੀ।
ਉਹ ਫਿਰ ਕਿਉਂ ਆ ਗਏ?
ਤੁਸੀਂ ਅੱਜ ਵੀ ਪੰਜਾਬ ਦੇ ਬਾਰਡਰਾਂ ਤੇ ਦੇਖਿਆ ਹੋਣਾ, ਪੰਜਾਬ ਪੁਲਿਸ ਨੇ ਕਿਤੇ ਨਹੀਂ ਰੋਕਿਆਗਾ। ਅਸੀਂ ਸਾਰੇ, ਸਾਡੇ ਐਮਪੀ ਸਾਹਿਬ, ਮੈਂ ਵੀ ਰਾਤ ਤੋਂ ਅੱਜ ਸਵੇਰੇ ਵੀ ਸਾਡੇ ਸਾਰਿਆਂ ਨਾਲ ਲਗਭਗ ਗੱਲ ਹੋਈ ਆ। ਅਸੀਂ ਮਿੰਟ ਮਿੰਟ ਤੇ ਫੋਨ ਕਰਕੇ ਇਹਨਾਂ ਦੀ ਜਿੰਨੀ ਕੁ ਹੈਲਪ ਕਰ ਸਕੇ, ਜਿੰਨੀ ਵੀ ਵੱਧ ਤੋਂ ਵੱਧ ਹੈਲਪ ਕੀਤੀ ਆ। ਤੇ ਜਿਹੜਾ ਲਾਠੀ ਚਾਰਜ ਹੋਇਆ ਉਹ ਵੀ ਨਿੰਦਾਯੋਗ ਆ। ਤੇ ਸਭ ਤੋਂ ਜਿਹੜਾ ਇੱਕ ਹੋਰ ਹੈਰਾਨਗੀ ਦੀ ਗੱਲ ਹੋਈ ਕਿ ਤੁਹਾਡਾ ਬੱਚਿਆਂ ਨਾਲ ਗੱਲ ਕਰਨ ਦਾ, ਪੁਲਿਸ ਪ੍ਰਸ਼ਾਸਨ ਦਾ ਬੱਚਿਆਂ ਨਾਲ ਗੱਲ ਕਰਨ ਦਾ ਰਵੱਈਆ ਹੀ ਬਹੁਤ ਵਧੀਆ। ਉਹਨਾਂ ਦੇ ਵਿੱਚ ਸਾਨੂੰ ਤਾਂ ਲੱਗਦਾ ਵੀ ਅੰਦਰ ਬੀਜੇਪੀ ਬੋਲਦੀ ਆ, ਜਿਹੜੀ ਕਿ ਨਹੀਂ ਬੋਲਣੀ ਚਾਹੀਦੀਗੀ। ਤਾਂ ਬੱਚਿਆਂ ਨੂੰ ਆਪਣੇ ਹੱਕਾਂ ਲਈ ਲੜਨਾ ਪੈਣਾ ਤੇ ਪੁਲਿਸ ਨੂੰ ਸਾਥ ਦੇਣਾ ਚਾਹੀਦਾ।
ਪਰ ਲੱਗਦਾ ਫੋਰਸ ਦੀ ਹੋਰ ਲੋੜ ਸੀਗੀ?
ਬਿਲਕੁਲ ਕੋਈ ਲੋੜ ਨਹੀਂ ਯਾਰ, ਆਪਣੇ ਬੱਚੇ ਨੇ ਇੱਥੇ ਹੀ ਪੜ੍ਹਦੇ ਨੇ, ਕੱਲ ਵੀ ਇੱਥੇ ਆਉਂਦੇ ਨੇ, ਅੱਜ ਵੀ ਇੱਥੇ ਆਉਣਾ, ਕੱਲ ਵੀ ਇੱਥੇ ਆਉਣਾ।
ਫਿਰ ਚੰਡੀਗੜ੍ਹ ਪੁਲਿਸ ਨੇ ਪੰਜਾਬ ਪੁਲਿਸ ਤੋਂ ਫੋਰਸ ਕਿਉਂ ਮੰਗੀ ਹੈ? ਫੋਰਸ ਹੋ ਰਹੀ ਹੈ ਜੀ।
ਨਹੀਂ, ਮੈਂ ਤੁਹਾਨੂੰ ਕਹਿ ਤਾ ਚੰਡੀਗੜ੍ਹ ਪੁਲਿਸ ਦੀ ਬਹੁਤ ਵੱਡੀ ਗਲਤੀ ਆ, ਪਰ ਜਿਹੜੀ ਪੰਜਾਬ ਸਰਕਾਰ, ਪੰਜਾਬ ਪੁਲਿਸ, ਪੰਜਾਬ ਦੇ ਜਿੰਨੇ ਵੀ ਅਸੀਂ ਸਾਰੇ ਨੁਮਾਇੰਦੇ ਆ, ਜਿਨ੍ਹਾਂ ਦਾ ਸਾਡਾ ਸਬੰਧ ਆ ਯੂਨੀਵਰਸਿਟੀ ਦੇ ਨਾਲ, ਅਸੀਂ ਸਾਰੇ ਬੱਚਿਆਂ ਦੇ ਨਾਲ ਖੜੇ ਆ।